ਲੱਖਾਂ ਹੀ ਨੌਜਵਾਨ ਰੋਜ਼ਾਨਾ ਵਿਦੇਸ਼ਾਂ ਵੱਲ ਰੁਖ ਕੀਤਾ ਹੋਇਆ ਹੈ ਆਪਣੇ ਸੁਨਹਿਰੇ ਭਵਿੱਖ ਬਣਾਉਣ ਲਈ, ਜਿੱਥੇ ਜਾ ਕੇ ਉਹਨਾਂ ਨਾਲ ਕੋਈ ਵੀ ਵਾਰਦਾਤ ਹਾਦਸਾ ਹੋ ਜਾਂਦਾ ਹੈ। ਇੱਕ ਮਾਮਲਾ ਹੈ ਬਠਿੰਡੇ ਜ਼ਿਲ੍ਹੇ ਦਾ ਪਿੰਡ ਸੰਦੋਹਾ ਦਾ, ਜਿੱਥੇ ਇੱਕ ਨੌਜਵਾਨ ਆਪਣੀ ਪਤਨੀ ਨਾਲ ਯੂਕੇ ਗਿਆ ਸੀ, ਜਿੱਥੇ ਦੱਸਿਆ ਜਾ ਰਿਹਾ ਕਿ ਉਸਨੇ ਆਤਮ ਹੱਤਿਆ ਕਰ ਲਈ, ਪਰ ਪਰਿਵਾਰ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਹਦੀ ਆਤਮ ਹੱਤਿਆ ਨਹੀਂ, ਘਰੇਲੂ ਕਲੇਸ਼ ਕਾਰਨ ਉਸ ਵੱਲੋਂ ਉਹਦਾ ਕਤਲ ਕੀਤਾ ਗਿਆ ਹੈ, ਜੋ ਕਿ ਸਾਰਾ ਦੋਸ਼ ਉਹਦਾ ਸਹੁਰਿਆਂ ਉੱਪਰ ਲਾਇਆ ਜਾ ਰਿਹਾ ਤੇ ਉਹਦੀ ਪਤਨੀ ਉੱਪਰ ਲਾਇਆ ਜਾ ਰਿਹਾ ਹੈ।
ਭਾਂਜਾ ਕੋਈ ਲਗਭਗ 9 ਵਰੇ ਪਹਿਲਾਂ ਵਿਆਹਿਆ ਸੀ। ਅਸੀਂ ਤਾਂ ਉਹਨੂੰ ਅਮਨ ਹੀ ਕਹਿੰਦੇ ਹਾਂ, ਪਰ ਉਹਦਾ ਪੱਕਾ ਨਾਮ ਮਨਜੀਤ ਕੌਰ ਸੀ। ਹੀਰੋ ਕਲਾਂ ਪਿੰਡ ਹੈ ਮਾਨਸਾ ਜ਼ਿਲ੍ਹੇ 'ਚ। ਵਿਆਹ ਹੋਏ ਨੂੰ ਵੀ 9 ਸਾਲ ਹੋ ਗਏ ਤੇ ਬੜਾ ਇੰਟੈਲੀਜੈਂਟ, ਬਹੁਤ ਸ਼ਰੀਫ, ਬੜਾ ਹੋਣਹਾਰ ਬੱਚਾ ਸੀ। ਬਹੁਤ ਕੈਂਪਾਂ 'ਚ ਭਾਗ ਲੈਂਦਾ। 52 ਵਾਰੀ ਉਸ ਬੱਚੇ ਨੇ ਖੂਨਦਾਨ ਦਿੱਤਾ ਹੋਇਆ ਸੀ। ਵੱਖ-ਵੱਖ ਤਰ੍ਹਾਂ ਦੇ ਸਮਾਜ ਸੇਵੀ ਕੰਮ ਕਰਨੇ, ਕੈਂਪਾਂ 'ਚ ਜਾਣਾ, ਯੂਨੀਵਰਸਿਟੀ 'ਚ ਜੌਬ ਕਰਦਾ ਸੀ। ਪਹਿਲਾਂ ਬੈਂਕ 'ਚ ਵੀ ਜੌਬ ਕੀਤੀ। ਉਹ ਬੱਚੀ ਕੋਈ ਜ਼ਿਆਦਾ ਇੰਟੈਲੀਜੈਂਟ ਤਾਂ ਹੈ ਨਹੀਂ ਸੀ ਜਿਹੜੀ ਮਨਜੀਤ ਕੌਰ ਹੈ। ਬਸ ਸਾਨੂੰ ਪਰਿਵਾਰ ਨੂੰ, ਇਹਨਾਂ ਨੂੰ ਸਾਰਿਆਂ ਨੂੰ ਇੱਕ ਹੀ ਗੱਲ ਦੇ ਪਿੱਛੇ ਝਾਂਸੇ ਚ ਲਾਈ ਰੱਖਿਆ ਕਿ ਅੱਜ ਕੱਲ੍ਹ ਸਾਰੇ ਬਾਹਰ ਜਾਵਾਂਗੇ ਤਾਂ ਆਪਣਾ ਘਰ ਵਧੀਆ ਚੱਲੂਗਾ। ਘਰ ਦੀ ਤੁਸੀਂ ਹਾਲਤ ਦੇਖ ਲਓ, ਗਰੀਬੀ ਪਹਿਲਾਂ ਹੀ ਬਹੁਤ ਸੀ ਤੇ ਉਹਨੇ ਇੰਨਾ ਕੁ ਪੈਸਾ ਬਰਬਾਦ ਕਰਵਾਇਆ ਵੀ ਆਈਲੈਟਸ ਕੀਤਾ। ਸਾਨੂੰ ਤਾਂ ਦੱਸਦਾ ਹੀ ਨਹੀਂ, ਸਾਨੂੰ ਤਾਂ ਐਂ ਵੀ 9 ਕੁ ਵਾਰੀ ਕਰਵਾਇਆ, ਪਰ ਉਹਨੇ ਵੀਡੀਓ ਵੀ ਜਿਹੜੀ ਪਾਈ ਹੈ, ਭੇਜੀ ਹੈ, ਉਹ 'ਚ ਵੀ ਕਿਹਾ ਵੀ ਮੈਂ 14 ਵਾਰੀ ਤਾਂ ਉਹਨੂੰ ਆਈਲੈਟਸ ਕਰਵਾਇਆ। ਕੈਨੇਡਾ ਦੀ ਫਾਈਲ ਲਾਈ ਚਾਰ ਵਾਰੀ, ਚਾਰ ਵਾਰੀ ਉਹ ਰਿਫਿਊਜ਼ ਹੋ ਗਈ। ਬਹੁਤ ਪੈਸਾ ਬਰਬਾਦ ਹੋਇਆ, ਰਿਫੰਡ ਹੋਏ ਨਹੀਂ ਪੈਸੇ, 8 ਤੋਂ 10 ਲੱਖ ਰੁਪਏ ਉਦੋਂ ਬਰਬਾਦ ਹੋਇਆ। ਫਿਰ ਹੁਣ ਆਪਦੀ ਜਿੱਦ ਤੇ ਰਹੀ, ਉਹਨੂੰ ਬਹੁਤ ਕਿਹਾ ਵੀ ਆਪਾਂ ਰਹਿਣ ਦਈਏ ਹੁਣ, ਕਹਿੰਦੀ ਵੀ ਜਾਣਾ ਹੈ। ਫਿਰ ਹੁਣ ਯੂਕੇ ਦਾ ਵੀਜ਼ਾ ਉਹਨੇ ਲਵਾ ਲਿਆ ਸਟੱਡੀ ਦਾ। ਸਤੰਬਰ 2023 ਦੇ ਵਿੱਚ ਉਹ ਗਈ ਹੈ। ਕਾਫੀ ਪੈਸਾ ਲੱਗਿਆ, ਜਿਵੇਂ ਪਹਿਲਾਂ 8 ਲੱਖ ਲੱਗ ਗਿਆ ਸੀ, 34 ਲੱਖ ਰੁਪਏ ਹੁਣ ਲੱਗ ਗਿਆ, ਫਿਰ ਟਿਕਟਾਂ ਦਾ ਜਿਹੜਾ ਉਹ ਅਲੱਗ ਲੱਗ ਗਿਆ, ਕੋਈ 42 43 ਲੱਖ ਰੁਪਏ ਦੇ ਥੱਲੇ ਆ ਗਏ। 1.5 ਕਿੱਲਾ ਪੈਲੀ ਵੇਚੀ ਇਹਨਾਂ ਨੇ। ਇੱਥੋਂ ਗੁਆਂਢੀਆਂ ਤੋਂ, ਹੋਰਾਂ ਤੋਂ, ਪਿੰਡ ਵਾਸੀਆਂ ਤੋਂ, ਰਿਸ਼ਤੇਦਾਰਾਂ ਤੋਂ ਪੈਸੇ ਫੜੇ, ਹੱਥ ਉਧਾਰ ਫੜੇ, ਕਰਜ਼ਾ ਲਿਆ, ਲਿਮਟਾਂ ਚੱਕੀਆਂ।
ਹੁਣ ਕਰਜ਼ੇ ਦੀ ਪੰਡ ਵੀ ਭਾਰੀ ਹੈ।
ਬਹੁਤ ਭਾਰੀ ਪੰਡ ਹੈ ਜੀ। ਉਹ ਜਦੋਂ ਉਹਦੇ ਪਿੱਛੇ 4 ਕੁ ਮਹੀਨੇ ਪਿੱਛੋਂ ਇਹ 5-6 ਮਹੀਨੇ ਪਿੱਛੋਂ ਚਲਾ ਗਿਆ, 6 ਫਰਵਰੀ 2024 ਨੂੰ ਹੀ ਗਿਆ ਸੀ। ਕੋਈ 11 ਕੁ ਮਹੀਨੇ ਹੋਏ ਆ, ਹਾਲੇ ਸਾਲ ਹੋਣ ਵਾਲਾ ਉਹਨੂੰ ਗਏ ਨੂੰ। ਤੇ ਉੱਥੇ ਜਾ ਕੇ ਜਦੋਂ ਉਹਨੇ ਦੇਖਿਆ, ਉਹਦਾ ਮਾਹੌਲ ਹੀ ਕੁਛ ਹੋਰ ਸੀ। ਉਹ ਕਿਸੇ ਹੋਰ ਮੁੰਡੇ ਨਾਲ ਰਹਿਣ ਲੱਗ ਪਈ। ਉਹਦੇ ਨਾਲ ਨਜਾਇਜ਼ ਸੰਬੰਧ ਬਣਾ ਕੇ ਜਿੱਥੇ ਉਹ ਰੂਮ 'ਚ ਰਹਿੰਦੀ ਸੀ, ਉੱਥੇ ਸਾਰੇ ਦਾ ਸਾਰਾ ਉਹਨੇ ਆਪਦਾ ਹੀ ਬਣਾ ਰੱਖਿਆ ਸੀ, ਜਿਵੇਂ ਉਹਦੀ ਵਾਈਫ ਹੁੰਦੀ ਹੈ। ਜੇ ਉਹਨੇ ਰੂਮ ਵੀ ਲਿਆ ਤਾਂ ਉੱਥੇ ਜਾ ਕੇ ਇਹ ਕਿਹਾ ਸੀ ਵੀ ਇਹ ਮੇਰਾ ਹਸਬੈਂਡ ਹੈ, ਤੇ ਆਪਦੇ ਰੂਮ 'ਚ ਉਹਨਾਂ ਦੀਆਂ ਫੋਟੋਆਂ ਨਾਲ ਦੋਵਾਂ ਦੀਆਂ ਲਵਾ ਲਵਾ ਕੇ, ਜਦੋਂ ਇਹਨੇ ਦੇਖਿਆ ਵੀ ਆਹ ਤੂੰ ਕੀ ਕੀਤਾ, ਉਹ ਕਹਿੰਦੀ ਮੇਰੀ ਜ਼ਿੰਦਗੀ 'ਚ ਇਹ ਆ ਚੁੱਕਾ। ਉਸ ਤੋਂ ਬਾਅਦ ਸਗੋਂ ਇਹਨੂੰ ਬਹੁਤ ਟੌਰਚਰ ਕੀਤਾ ਉਹਨਾਂ ਨੇ, ਤੰਗ ਕੀਤਾ ਦੋਵਾਂ ਨੇ ਰਲ ਕੇ। ਸਾਨੂੰ ਤਾਂ ਸਮਝ ਨਹੀਂ ਆਉਂਦੀ ਵੀ ਇੱਥੇ ਦੇਖਣ ਨੂੰ ਸ਼ਰੀਫ ਲੱਗਦੀ ਸੀ, ਚਲੋ ਥੋੜਾ ਮੋਟਾ ਜਿਵੇਂ ਘਰਾਂ 'ਚ ਚੱਲੀ ਜਾਂਦਾ ਹੁੰਦਾ, ਦੋਵਾਂ ਭਰਾਵਾਂ 'ਚ ਫਰਕ ਪੈਣ ਵਾਲੀਆਂ ਗੱਲਾਂ, ਕੰਧ ਕਢਵਾਤੀ, ਇਹ ਬੁੜੀਆਂ ਦੀ ਇੱਕ ਆਮ ਜਿਹੀ ਗੱਲ ਹੁੰਦੀ ਹੈ ਵੀ ਇਹਨਾਂ 'ਚ ਇਤਫਾਕ ਨਹੀਂ ਛੱਡ ਰੱਖਣ ਦਿੱਤਾ। ਉੱਥੇ ਜਾ ਕੇ ਵੀ ਉਹ ਇਹੋ ਜਿਹਾ ਕੁਛ ਕਰੂ, ਇੰਨੀ ਪੰਡ ਪੈਸਿਆਂ ਦੀ ਲਵਾ ਕੇ ਆਪਦੀ ਜਿੱਦ ਪੂਰੀ ਕਰਕੇ ਉਹ ਇੰਗਲੈਂਡ ਵੱਜੀ ਤੇ ਇੱਥੇ ਕੁਛ ਵੀ ਘਰ ਦਾ ਸੋਚਿਆ ਹੀ ਨਹੀਂ, ਉਲਟਾ ਜਾ ਕੇ ਹੋਰ ਪੈਸੇ ਮੰਗਵਾਏ। ਜਾਣ ਤੋਂ ਬਾਅਦ 6 ਲੱਖ ਰੁਪਏ ਉਹਨੂੰ ਹੋਰ ਦਿੱਤਾ, ਉਹਨੇ ਆਪਦਾ ਵੀਜ਼ਾ ਜਿਹੜਾ ਉਹ ਐਕਸਟੈਂਡ ਕਰਵਾ ਲਿਆ।
ਬਈ ਉਹਦੇ ਨਾਲ ਹੁੰਦੀ ਰਹਿੰਦੀ ਸੀ, ਡੇਲੀ ਵਾਂਗੂ ਗੱਲਬਾਤ ਹੁੰਦੀ ਰਹਿੰਦੀ ਸੀ। ਕਿਉਂ ਐਂ ਘਰੋਂ ਕਿੱਲਾ ਜ਼ਮੀਨ ਦਾ ਵੇਚਿਆ, ਇਹ ਤੋਂ ਬਾਅਦ ਉਹ ਪੈਸਿਆਂ ਦੀ ਜਦੋਂ ਹੋਰ ਲੋੜ ਪਈ ਉਹਨੂੰ ਵੀਜ਼ਾ ਵਧਾਉਣ ਵਾਸਤੇ, ਅਸੀਂ ਅੱਧਾ ਕਿੱਲਾ ਹੋਰ ਵੇਚਤਾ ਵੀ ਐਂ ਕਰਕੇ ਉਹ ਚਲੋ ਉਹਦਾ ਵੀਜ਼ਾ ਵੱਧ ਜਾਂ ਹੋ ਜੇ। ਗਾਹਾਂ ਜਾ ਕੇ ਉਹਦੀ ਪਤਨੀ 9 ਸਾਲ ਇਹਦੇ ਕੋਲੇ ਬਈ ਪਹਿਲਾਂ ਰਹਿੰਦੀ ਰਹੀ। ਇਹ ਤੋਂ ਬਾਅਦ ਬਾਅਦ 'ਚ ਜਾ ਕੇ ਬਾਹਰ ਜਾ ਕੇ ਬਈ ਉਹ ਬਦਲ ਗਈ, ਉੱਥੇ ਜਾ ਕੇ ਉਹਨੂੰ ਟੌਰਚਰ ਕਰਨ ਲੱਗ ਗਈ। ਜਦੋਂ ਟੌਰਚਰ ਕਰਨ ਲੱਗ ਗਈ, ਉਹ ਤੰਗ ਪਰੇਸ਼ਾਨ ਹੋ ਗਿਆ ਬਈ। ਸਾਨੂੰ ਦੱਸਿਆ ਨਹੀਂ। ਮੇਰੀ ਮਾਂ ਬਿਮਾਰ ਰਹਿੰਦੀ ਹੈ, ਕੈਂਸਰ ਦੀ ਮਰੀਜ਼ ਆ, ਤਾਂ ਕਰਕੇ ਉਹਨੇ ਕੋਈ ਗੱਲਬਾਤ ਸਾਨੂੰ ਘਰੇ ਦੱਸੀ ਨਹੀਂ ਵੀ ਤਾਂ ਕਰਕੇ ਵੀ ਮਾਂ ਨੂੰ ਕੁਛ ਨਾ ਹੋ ਜਾਏ ਜਾਂ ਮੇਰੇ ਭਰਾਵਾਂ ਨੂੰ ਕੁਛ ਨਾ ਹੋ ਜਾਏ। ਇਸ ਕਰਕੇ ਉਹ ਉੱਥੇ ਬਹੁਤ ਜ਼ਿਆਦਾ ਟੌਰਚਰ ਕੀਤਾ ਗਿਆ ਉਹਨੂੰ, ਬਹੁਤ ਦੁਖੀ ਸੀ। ਅਸੀਂ ਇੱਧਰੋਂ ਕੁਛ ਨਾ ਕੁਛ ਕਰਕੇ ਅਸੀਂ ਜੋ ਵੀ ਅਸੀਂ ਰੁਪਈਆ ਭੇਜਦੇ, ਉਹ ਉੱਥੇ ਫੜ ਕੇ ਉਹ ਆਪਦੇ ਹਵਾਲੇ ਕਰ ਲੈਂਦੀ, ਸਾਰਾ ਖਾ ਜਾਂਦੀ ਉੱਥੇ। ਸਾਨੂੰ ਪਤਾ ਨਹੀਂ ਸੀਗਾ ਵੀ ਐਂ ਕਰਕੇ ਆਹ ਗੱਲਬਾਤ ਆ। ਜਦੋਂ ਲਾਸਟ ਟਾਈਮ ਉਹਨੇ ਕਿਹਾ ਵੀ ਐਂ ਕਰਕੇ ਮੇਰਾ ਵੀਜ਼ਾ ਖਤਮ ਹੋ ਗਿਆ, ਤਾਂ ਕਰਕੇ ਅਸੀਂ ਉਹਨੂੰ ਪਿੱਛੇ ਸਾਰੇ ਰਿਸ਼ਤੇਦਾਰਾਂ ਤੋਂ ਫੜ ਫੜ ਕਰਕੇ ਰੁਪਈਏ ਅਸੀਂ 6 ਲੱਖ ਰੁਪਈਆ ਪਿੱਛੇ ਉਹਨੂੰ ਭੇਜਿਆ। ਮੁੜ ਕੇ ਉਹਨੇ ਆਪਦੇ ਕਬਜ਼ੇ ਦੇ ਵਿੱਚ ਕਰ ਲਿਆ। ਜਦੋਂ ਕਬਜ਼ੇ 'ਚ ਕਰ ਲਿਆ, ਨਾ ਤਾਂ ਮੇਰੇ ਭਰਾ ਦਾ ਮੁੜ ਕੇ ਵੀਜ਼ਾ ਵਧਣ ਦਿੱਤਾ, ਨਾ ਤਾਂ ਉਹਨੂੰ ਉੱਧਰੋਂ ਆਉਣ ਜੋਗਰਾ ਛੱਡਿਆ ਤੇ ਨਾ ਉਹਨੂੰ ਕਰਨ ਜੋਗਰਾ ਛੱਡਿਆ, ਕਿਸੇ ਪਾਸੇ ਜੋਗਰਾ ਛੱਡਿਆ। ਮੁੜ ਕੇ ਉਹਨੇ ਉੱਧਰ ਭਰਾ ਨੇ ਮੇਰੇ ਨੇ ਗੱਡੀ ਲੈ ਲਈ ਸੀ। ਮੁੜ ਕੇ ਉਹਦਾ ਵੀ ਕਿਸੇ ਨੇ ਕੋਈ ਮੰਨ ਲਓ ਸੋਚੀ ਸਾਜੀ ਸਾਜ਼ਿਸ਼ ਦੇ ਨਾਲ।
ਪਤੀ ਨੇ ਆਪਣਾ ਸਾਰਾ ਸਰੀਰ ਉਹਨੂੰ ਅਰਪਣ ਕਰਤਾ, ਦੇ ਦਿੱਤਾ, ਤਾਂ ਉਸ ਨੇ ਐਡੀ ਵੱਡੀ ਸਾਜ਼ਿਸ਼ ਦੇ ਨਾਲ, ਤਹਿਤ ਦੇ ਨਾਲ ਘਰ ਦੇ ਵਿੱਚ ਵਿਖਾੜਾ ਖੜੇ ਕਰਕੇ ਉਹਦੇ ਨੂੰ ਟੌਰਚਰ ਕੀਤਾ, ਤਾਂ ਮਾੜੀ ਗੱਲ ਹੈ, ਨਿੰਦਣੀਆਂ ਗੱਲ ਹੈ। ਹੋਰ ਇਹ ਤੋਂ ਬਾਅਦ ਕਹਿ ਕੀ ਸਕਦੇ ਹਾਂ? ਇੱਕ ਗਰੀਬ ਪਰਿਵਾਰ ਦੇ ਵਿੱਚ ਉਹਦੀ ਸੱਸ ਵੀ ਨਾ ਬਣੀ, ਉਹਦੀ ਮਾਤਾ ਬਣ ਕੇ ਉਹਨੂੰ 10 ਵਾਰੀ ਆਈਲੈਟਸ ਕਰਾਇਆ। ਸਵੇਰ ਜਾਣ ਤੋਂ ਪਹਿਲਾਂ ਉਹਦੀ ਸੱਸ ਮਾਤਾ ਨੇ ਉਹਨੂੰ ਪੁੱਛ ਲੈਣਾ ਵੀ ਪੁੱਤਰ, ਟਿਫਨ ਦੇ ਵਿੱਚ ਤੇਰੀ ਰੋਟੀ ਹੈ, ਚਾਹ ਤੇਰੀ ਤੇ ਰੱਖਤੀ। ਸ਼ਾਮ ਨੂੰ ਰਾਤ ਦੇ 11 ਵਜੇ ਵੀ ਚਾਹ ਦਾ ਕੱਪ ਪਿਆ ਕੇ ਦੇਣਾ ਵੀ ਪੜ੍ਹ ਪੜ੍ਹ ਲਈ। ਤੇ ਉਹ ਮਾਤਾ, ਸੱਸ ਮਾਤਾ, ਸੱਸ ਨਹੀਂ ਬਣੀ ਤੇ ਮਾਤਾ ਬਣੀ, ਤੇ ਉਹ ਧੀ ਬਣ ਕੇ ਐਡਾ ਕੁਛ ਗੁੰਝਲਦਾਰ ਤਰੀਕੇ ਦੇ ਨਾਲ ਆਪਣਾ ਪਰਿਵਾਰ ਨੂੰ ਐਡਾ ਵੱਡਾ ਕਹਿਰ ਕਮਾ ਗਈ। ਤੇਜਿੰਦਰ ਸਿੰਘ ਬਹੁਤ ਇੱਕ ਸੋਸ਼ਲ ਵਰਕਰ ਸੀ। ਅੱਜ ਤੁਹਾਨੂੰ ਕਿੰਨੀਆਂ ਵੀਡੀਓ ਦਿਖਾ ਦਈਏ ਅਸੀਂ। ਹਰ ਟੂਰਨਾਮੈਂਟ ਦੇ ਵਿੱਚ ਮੂਹਰੇ ਹੋਣਾ, ਖੂਨਦਾਨ ਕੈਂਪ ਲਵਾਉਣਾ, ਪੌਦਿਆਂ ਦੀ ਦੇਖ ਰੇਖ ਕਰਨਾ ਤੇ ਸਾਰਾ ਕੁਝ ਚਕਨਾਚੂਰ ਕਰਤਾ ਜੀ। ਸਿਰਫ ਇਹੀ ਕਿ ਉੱਧਰ ਜਾ ਕੇ 9 ਸਾਲ ਇੱਥੇ ਰਹੀ। 9 ਸਾਲ ਜੇ ਆਪਾਂ 9 ਪਲ ਵੀ ਕਿਸੇ ਦੇ ਨਾਲ ਬਿਤਾ ਲਈਏ ਤਾਂ ਉਹਦਾ ਮਾੜਾ ਨਹੀਂ ਸੋਚਣਾ ਕਰਦੇ। 9 ਸਾਲ ਰਹਿ ਕੇ ਤੇ ਐਡਾ ਮਾੜਾ ਸੋਚਿਆ, ਮਾੜਾ ਕੀਤਾ। ਅਸੀਂ ਕਹਿੰਦੇ ਹਾਂ ਪਰਮਾਤਮਾ ਉਹਨੂੰ ਆਪਣੇ ਚਰਨਾਂ ਦੇ ਵਿੱਚ ਕਦੇ ਨਿਵਾਸ ਨਹੀਂ ਬਖਸ਼ੂਗਾ।